ਪਰਸੋਂ ਦਾ ਕਿ ਅਸੀਂ ਭਗਵੰਤ ਮਾਨ ਦਾ ਘਰ ਘੇਰਨਾ ਹੈ, ਤਾਂ ਜੇ ਘਰ ਘੇਰਨ ਦਾ ਮਤਲਬ ਅਗਲਿਆਂ ਨੇ ਤਿਆਰੀ ਕੀਤੀ ਹੈ ਤਾਂ ਫਿਰ ਸਰਕਾਰ ਨੂੰ ਤਾਂ ਕਿਤੇ ਨਾ ਕਿਤੇ ਬੈਕਫੁੱਟ ਤੇ ਜਾਣਾ ਹੀ ਪਏਗਾ ਨਾ।
ਸੰਗਤ ਦੇ ਇੰਨਾ ਪਿਆਰ ਦੇ ਨਾਲ ਹੋਰ ਜ਼ਿਆਦਾ ਜਿਹੜਾ ਤੁਹਾਨੂੰ
ਦੇਖੋ, ਇਹ ਤਾਂ 'ਚ ਕੋਈ ਦੋ ਰਾਵਾਂ ਨਹੀਂ, ਜਦੋਂ ਸੰਗਤ ਦਾ ਇੰਨਾ ਪਿਆਰ ਮਿਲਦਾ ਹੋਵੇ ਤਾਂ ਹੌਸਲਾ ਤੇ ਵੱਧਦਾ ਹੀ ਵੱਧਦਾ ਹੈ।
ਡੱਲੇਵਾਲ ਸਾਹਿਬ, 25 ਤਰੀਕ ਨੂੰ ਜਦੋਂ ਤੁਹਾਨੂੰ ਲੈ ਕੇ ਗਏ ਨੇ ਤਾਂ ਕਿਹੜੀ ਹਾਲਤ 'ਚ ਤੁਸੀਂ ਵੀ ਜਾਣਦੇ ਸਭ ਤੋਂ ਵੱਧ ਵੀ ਕਿਸ ਰੂਪ ਦੇ ਵਿੱਚ ਪੁਲਿਸ ਤੁਹਾਨੂੰ ਲੈ ਕੇ
ਦੇਖੋ, ਪੁਲਿਸ ਨੇ ਉਸ ਵੇਲੇ ਜਿਸ ਤਰ੍ਹਾਂ ਦਾ ਮਤਲਬ ਹਮਲਾ ਕੀਤਾ, ਜੋ ਬਾਅਦ ਦੇ ਵਿੱਚ ਮੈਨੂੰ ਗੱਲਾਂ ਪਤਾ ਲੱਗਿਆ, ਕਿਉਂਕਿ ਸੁੱਤੇ ਪਏ ਸੀ ਸਾਰੇ ਮਤਲਬ ਸਾਥੀ ਇੱਥੇ, ਕਿਸੇ ਨੂੰ ਇਹ ਉਮੀਦ ਨਹੀਂ ਸੀਗੀ ਕਿ ਪੁਲਿਸ ਇੱਥੋਂ ਤੱਕ ਜਾਏਗੀ। ਤੋ ਸਾਰਿਆਂ ਦੇ ਪਹਿਲਾਂ ਆ ਕੇ ਇਹਨਾਂ ਨੇ ਕੁੰਡੇ ਕੰਡੇ ਲਾਏ ਆ, ਸਾਰਿਆਂ ਦੇ ਘਰ ਬੰਦ ਕੀਤੇ ਆ ਤਾਂ ਕਿ ਕੋਈ ਨੇੜੇ ਆ ਨਾ ਸਕੇ। ਔਰ ਸਾਡੇ ਵਾਲਾ ਜਿਹੜਾ ਸੀਗਾ ਉਹ ਮਤਲਬ ਫਾਈਬਰ ਦਾ ਬਣਿਆ ਇੱਕ ਘਰ ਸੀਗਾ, ਉਹਨੂੰ ਤੇ ਮਤਲਬ ਦੋ ਝਟਕਿਆਂ ਦੇ ਵਿੱਚ ਉਹ ਟੁੱਟ ਗਿਆ ਔਰ ਉੱਥੋਂ ਫਿਰ ਮਤਲਬ ਜਿਸ ਹਾਲਤ ਵਿੱਚ
ਉਹਨਾਂ ਪੁਲਿਸ ਕਰਮੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਲੋਕ, ਮੈਂ ਚਾਹੂੰਗਾ
ਉਹਨਾਂ ਪੁਲਿਸ ਕਰਮੀਆਂ ਨੂੰ ਸਨਮਾਨਿਤ ਕੀਤਾ ਗਿਆ ਜਿਹੜੇ ਇੱਥੇ ਆਏ ਸੀ ਤੁਹਾਨੂੰ।
ਦੇਖੋ, ਮੈਂ ਕਹਿੰਦਾ ਵੀ ਇਹ ਹਰਿਆਣੇ ਦੇ ਉੱਤੋਂ ਸਿੱਖ ਗਈ ਸਰਕਾਰ ਸਾਡੀ ਵੀ ਕਿ ਸਨਮਾਨਿਤ ਕਰਨਾ। ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਦਾ ਸਨਮਾਨ ਚਲੋ ਚੰਗੀ ਗੱਲ ਆ, ਮੈਂ ਕਹੂੰਗਾ ਵੀ ਸਾਡੇ ਹੀ ਅਫਸਰ ਨੇ, ਜੇ ਕੋਈ ਸਾਨੂੰ ਗ੍ਰਿਫਤਾਰ ਕਰਨ ਤੇ ਕਿਸੇ ਅਫਸਰ ਨੂੰ ਸਨਮਾਨ ਮਿਲਦਾ ਹੈ, ਤਾਂ ਸਾਨੂੰ ਭਾਵੇਂ ਜਦੋਂ ਮਰਜ਼ੀ ਗ੍ਰਿਫਤਾਰ ਕਰ ਲਿਆ ਕਰਨ।
ਲੋਕਾਂ ਨੂੰ ਮਿਲ ਲਓ, ਲੋਕ
ਲੋਕ ਬੜੀ ਬੇਸਬਰੀ ਇੰਤਜ਼ਾਰ ਕਰ ਰਹੇ ਨੇ। ਇਹ ਸਨ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਖਨੌਰੀ ਬਾਰਡਰ ਉੱਤੇ ਲੋਕਾਂ ਵੱਲੋਂ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖਨੌਰੀ ਬਾਰਡਰ ਦੀਆਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਦਾ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਇੱਕ ਦੂਜੇ ਤੋਂ ਅੱਗੇ ਹੋ ਆਪਣੇ ਪ੍ਰਧਾਨ ਜੀ ਨੂੰ ਮਿਲਣ ਦੇ ਲਈ ਬੇਸਬਰੇ ਨੇ ਲੋਕ, ਇੰਤਜ਼ਾਰ ਕਰ ਰਹੇ ਸੀ ਪਿਛਲੇ ਲੰਬੇ ਸਮੇਂ ਤੋਂ ਕਿ ਕਦੋਂ ਸਾਡੇ ਪ੍ਰਧਾਨ ਸਾਹਿਬ ਸਾਡੇ ਵਿਚਾਲੇ ਆਣਗੇ। ਤੁਸੀਂ ਦੇਖ ਸਕਦੇ ਹੋ ਕਿ ਹਾਰ ਪਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਜਿੱਥੇ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਜਗਜੀਤ ਸਿੰਘ ਡੱਲੇਵਾਲ ਤੇ। ਫੁੱਲਾਂ ਦੇ ਹਾਰ ਲੈ ਕੇ ਖੜੇ ਨੇ, ਆਪਣੇ ਪ੍ਰਧਾਨ ਦਾ ਸਵਾਗਤ ਕਰਨ ਦੇ ਲਈ ਫੁੱਲਾਂ ਦੇ ਹਾਰ ਲੈ ਕੇ ਖੜੇ ਨੇ। ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕੀ ਨਾਮ ਹੈ ਬਾਈ ਜੀ?
ਬਾਈ ਜੀ, ਮੇਰਾ ਨਾਮ ਅਮਰੀਕ ਸਿੰਘ।
ਅਮਰੀਕ ਜੀ, ਕੀ ਕਹਿਣਾ ਅੱਜ ਪ੍ਰਧਾਨ ਜੀ ਦੁਬਾਰਾ ਜਿਹੜੇ ਮੋਰਚੇ 'ਚ ਵਾਪਸ ਆਏ ਨੇ?
ਬਾਈ, ਸਾਨੂੰ ਬਹੁਤ ਖੁਸ਼ੀ ਆ, ਉਹ ਰਿਹਾ ਹੋ ਕੇ ਆਏ ਨੇ ਤੇ ਸਾਨੂੰ ਬਹੁਤ ਖੁਸ਼ੀ ਸਾਡਾ ਪ੍ਰਧਾਨ ਵਿੱਚ ਆਇਆ ਬਾਈ।
ਕਿ ਤੁਸੀਂ ਕੀ ਕਹਿਣਾ, ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਦੀ ਗੱਲ ਆ ਬਾਈ ਜੀ, ਜੋ 10 ਮਹੀਨੇ ਤੋਂ ਇੱਥੇ ਬੈਠੇ ਸੀ, ਹੁਣ ਉਹ ਮੋਰਚਾ ਨਿਰਣਾਇਕ ਮੋੜ ਤੇ ਪਹੁੰਚ ਚੁੱਕਿਆ। ਸਾਨੂੰ ਮਾਣ ਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਦੀ। ਇਹ ਜੋ ਮਰਨ ਵਰਤ ਦੀ ਲੜੀ ਆ, ਉਹਨੂੰ ਅੱਗੇ ਨਹੀਂ ਵਧਾਵਾਂਗੇ, ਉਦੋਂ ਪਹਿਲਾਂ ਹੀ ਮੋਰਚਾ ਫਤਿਹ ਕਰਾਂਗੇ। ਬਹੁਤ ਉਤਸ਼ਾਹ ਤੁਸੀਂ ਦੇਖ ਸਕਦੇ ਹੋ, ਕਿਸਾਨ ਵੱਡੀ ਗਿਣਤੀ
ਬਿਲਕੁਲ, ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਆਪਣੇ ਪ੍ਰਧਾਨ ਦਾ ਸਵਾਗਤ ਹੈ ਜੋ ਫੁੱਲਾਂ ਦੀ ਵਰਖਾ ਕਰਕੇ ਕੀਤਾ ਜਾ ਰਿਹਾ ਹੈ। ਛੋਟੇ ਛੋਟੇ ਬੱਚੇ ਵੀ ਖੜੇ ਨੇ ਡੱਲੇਵਾਲ ਸਾਹਿਬ ਦਾ ਸਵਾਗਤ ਕਰਨ ਵਾਸਤੇ। ਇਹਨਾਂ ਨਾਲ ਗੱਲ ਕਰ। ਕੀ ਨਾਮ ਹੈ ਬੇਟਾ?
ਹਰਸ਼ਾਨ ਸਿੰਘ।
ਹਰਸ਼ਾਨ, ਕੀ ਕਹਿਣਾ ਹੈ, ਅੱਜ ਡੱਲੇਵਾਲ ਸਾਹਿਬ ਦੁਬਾਰਾ ਮੋਰਚੇ 'ਚ ਆਏ ਨੇ?
ਬਹੁਤ ਖੁਸ਼ ਹਾਂ ਅਸੀਂ।
ਇੰਨੀ ਠੰਡ ਦੇ ਵਿੱਚ ਤੁਸੀਂ ਉਹਨਾਂ ਦਾ ਸਵਾਗਤ ਕਰਨ ਲਈ ਖੜੇ ਹੋ?
ਹਾਂਜੀ।
ਦੇਖਿਆ ਕਿ ਬੱਚਿਆਂ ਦੇ ਵਿੱਚ ਵੀ ਹੌਸਲੇ ਬੁਲੰਦ ਨੇ, ਪ੍ਰਧਾਨ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਕਿ ਇੰਨੀ ਰਾਤ ਨੂੰ ਠੰਡ ਦੇ ਵਿੱਚ ਬੱਚੇ ਜੋ ਸਵਾਗਤ ਕਰਨ ਦੇ ਲਈ ਖੜੇ। ਇਹਨਾਂ ਗੱਲ ਕਰਦੇ। ਗੁੜੀਆ, ਕੀ ਨਾਮ ਹੈ?
ਇਸ਼ਮੀਤ ਕੌਰ।
ਜੀ ਵੀ ਕੀ ਕਹਿਣਾ ਹੈ, ਅੱਜ ਡੱਲੇਵਾਲ ਸਾਹਿਬ ਮੋਰਚੇ ਦੁਬਾਰਾ ਆਏ ਨੇ, ਤੁਸੀਂ ਉਹਨਾਂ ਦਾ ਸਵਾਗਤ ਕਰਨ ਲਈ ਖੜੇ ਹੋ ਕਿਉਂਕਿ ਰਾਤ ਦਾ ਬਹੁਤ ਟਾਈਮ ਹੋ ਗਿਆ।
ਹਾਂਜੀ, ਸਵਾਗਤ ਕਰਨ ਲਈ ਖੜੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਦੁਬਾਰਾ ਵਾਪਸ ਆਏ ਨੇ?
ਬਹੁਤ।